ਅੱਜ ਇੱਕ ਵੱਡੀ ਗਤੀਵਿਧੀ ਵੇਖਣ ਨੂੰ ਮਿਲੀ ਹੈ ਜ਼ਿਲ੍ਹਾ ਮੁਕਤਸਰ ਸਾਹਿਬ ਤੋਂ। ਡਿਪਟੀ ਕਮਿਸ਼ਨਰ rajesh tripathi, ਉਸ ਨੂੰ ਜਦੋਂ ਸਸਪੈਂਡ ਕੀਤਾ ਗਿਆ, ਮੁੱਖ ਮੰਤਰੀ ਨੇ ਉਸ ਤੋਂ ਉਸ ਦੀਆਂ ਪਾਵਰਾਂ ਹੀ ਖੋਹ ਲਈਆਂ, ਕੁਰਸੀ ਤੋਂ ਲਾਂਭੇ ਕਰ ਦਿੱਤਾ। ਕਹਿੰਦੇ ਕਿ ਗੱਲ ਛੋਟੀ ਨਹੀਂ ਸੀ, ਗੱਲ ਬਹੁਤ ਵੱਡੀ ਸੀ, ਸਬੂਤ ਸੀ ਪੁਖਤਾ, ਜਿਸ ਕਰਕੇ ਐਡਾ ਵੱਡਾ ਐਕਸ਼ਨ ਹੋ ਗਿਆ। ਜੇ ਛੋਟੀ ਮੋਟੀ ਗੱਲ ਹੁੰਦੀ ਤੇ ਮੁੱਖ ਮੰਤਰੀ ਨੇ ਇੰਨਾ ਵੱਡਾ ਐਕਸ਼ਨ ਨਹੀਂ ਸੀ ਲੈਣਾ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪਿੱਛੇ ਜੇ ਇਹਨਾਂ ਨੇ, ਕਿਉਂਕਿ ਦਿੱਲੀ ਦੇ ਵਿੱਚ aam aadmi party ਦੀ ਕਰਾਰੀ ਹਾਰ ਹੋਈ ਹੈ ਤੇ ਇਹਨਾਂ ਨੂੰ ਲੱਗਾ ਕਿ ਸਾਡੇ ਐਮਐਲਏ ਦੀ ਸੁਣਵਾਈ ਨਹੀਂ ਹੋ ਰਹੀ ਤੇ ਕਰਪਸ਼ਨ ਦੇ ਨਾਮ ਤੇ ਅਸੀਂ ਮੁੜ ਤੋਂ ਸਰਕਾਰ ਬਣਾ ਲਵਾਂਗੇ। ਇਸ ਕਰਕੇ ਇਹਨਾਂ ਨੇ ਪਿੱਛੇ ਜੇ ਐਸਐਸਪੀ, ਡਿਪਟੀ ਕਮਿਸ਼ਨਰ ਸਾਰਿਆਂ ਨੂੰ ਚਿੱਠੀਆਂ ਕੱਢ ਦਿੱਤੀਆਂ ਹੈਗੀਆਂ ਕਿ ਤੁਹਾਡੀ ਫੀਡਬੈਕ ਦੇ ਆਧਾਰ ਤੇ ਹੁਣ ਤੁਹਾਡੀ ਰਿਪੋਰਟ ਹੋਏਗੀ। ਹੁਣ ਜਿਹਦੇ ਚੱਲਦਿਆਂ ਜਿਹੜੇ ਮੁਕਤਸਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਨ rajesh tripathi, ਪਹਿਲਾਂ ਪੀਸੀਐਸ ਅਫਸਰ ਸੀ ਤੇ ਪੀਸੀਐਸ ਅਫਸਰ ਤੋਂ ਪ੍ਰਮੋਟ ਹੋ ਕੇ ਉਹ ਆਈਏਐਸ ਬਣ ਗਏ। ਹੁਣ ਮੁਕਤਸਰ ਦੇ ਜਿਹੜੇ aam aadmi party ਦੇ ਜਿਹੜੇ ਐਮਐਲਏਜ਼ ਨੇ, ਖਾਸ ਕਰਕੇ ਜਿਹੜੇ ਮੁਕਤਸਰ ਸ਼ਹਿਰ ਤੋਂ ਜਗਦੀਪ ਸਿੰਘ ਬਰਾੜ, ਜਿਹਨੂੰ ਕਾਕਾ ਬਰਾੜ ਕਹਿੰਦੇ, ਉਹਨਾਂ ਦੀ ਜਿਹੜੀ ਸ਼ਿਕਾਇਤ ਆ ਉਹ ਸਿੱਧੀ ਕਹਿੰਦੇ ਕਿ ਮੁੱਖ ਮੰਤਰੀ bhagwant mann ਸਾਹਿਬ ਕੋਲ ਪਹੁੰਚੀ ਹੈ। bhagwant mann ਸਾਹਿਬ ਕੋਲ ਵੀਡੀਓ ਪਹੁੰਚੀ, ਆਡੀਓ ਪਹੁੰਚੀ, ਉਹਦੇ 'ਚ ਜੋ ਲੱਗਾ ਕਿ ਉਹਨਾਂ ਨੇ ਜਾਂਚ ਹੋਈ ਆ, ਜਾਂਚ ਤੋਂ ਬਾਅਦ ਜਿਹੜੇ ਡਿਪਟੀ ਕਮਿਸ਼ਨਰ ਆ rajesh tripathi, ਉਹਨੂੰ ਸਸਪੈਂਡ ਕਰ ਦਿੱਤਾ ਤੇ ਉਹਨਾਂ ਦੀ ਜਗ੍ਹਾ ਰਾਜੀਵ ਕਪਲਿਸ਼ ਨਵੇਂ ਆਈਏਐਸ ਆਫੀਸਰ ਨੂੰ ਬਤੌਰ ਡਿਪਟੀ ਕਮਿਸ਼ਨਰ ਸ੍ਰੀ ਮੁਕਤਸਰ ਸਾਹਿਬ ਲਾ ਦਿੱਤਾ। ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਿਹੜੀ ਜਾਂਚ ਹੋਈ ਆ, ਜਾਂਚ ਕਿਸ ਨੇ ਕੀਤੀ ਹੈਗੀ? ਕਿਉਂਕਿ ਪਹਿਲਾਂ ਵੀ aam aadmi party ਦੇ ਇੱਕ ਮੰਤਰੀ ਦੀ ਆਡੀਓ ਪਹੁੰਚੀ ਸੀ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਜੇਲ੍ਹ ਵੀ ਗਏ, ਲੇਕਿਨ ਆਡੀਓ ਬਾਅਦ ਚ ਕੋਰਟ ਦੇ ਵਿੱਚ ਨਹੀਂ ਗਈ। ਹੁਣ ਕੀ ਹੈ ਜਿਹੜਾ ਅੱਜ ਸਰਕਾਰ ਨੇ ਕਿਹਾ ਕਿ ਪੰਜਾਬ 'ਚ ਭ੍ਰਿਸ਼ਟਾਚਾਰ ਵਿਰੋਧੀ ਵੱਡੀ ਕਾਰਵਾਈ ਕਰਦਿਆਂ ਮੁੱਖ ਮੰਤਰੀ bhagwant mann ਨੇ ਵੱਡੀ ਖੁਰਾਂ ਦੀਆਂ ਸ਼ਿਕਾਇਤਾਂ ਮਿਲਣ ਮਗਰੋਂ ਸ਼੍ਰੀ ਮੁਕਤਸਰ ਦੇ ਡਿਪਟੀ ਕਮਿਸ਼ਨਰ ਨੂੰ ਅਹੁਦੇ ਤੋਂ ਹਟਾ ਦਿੱਤਾ ਤੇ ਮੁਅੱਤਲ ਵੀ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਭ੍ਰਿਸ਼ਟਾਚਾਰ ਨਾਲ ਕਤਈ ਵੀ ਲਿਹਾਜ਼ ਨਾ ਵਰਤਣ ਦੀ ਨੀਤੀ ਅਨੁਸਾਰ ਸੂਬਾ ਸਰਕਾਰ ਜਿਹੜੀ ਆ ਉਹ ਜਿਹੜੀ ਆ ਕਾਰਵਾਈ ਸ਼ੁਰੂ ਕਰ ਦਿੱਤੀ, ਹਦਾਇਤਾਂ ਜਾਰੀ ਕੀਤੀਆਂ ਪੰਜਾਬ ਸਰਕਾਰ ਦੇ, ਜਿਸ ਕਰਕੇ ਹੋਰ ਜਿਹੜੇ ਅਧਿਕਾਰੀ ਜਵਾਬਦੇਹ ਬਣਨਗੇ। ਉਹਨਾਂ ਪਹਿਲਾਂ ਹੀ ਕਿਹਾ ਸੀ ਕਿ ਡਿਪਟੀ ਕਮਿਸ਼ਨਰ, ਐਸਐਸਪੀ, ਐਸਡੀਐਮ, ਤਹਿਸੀਲਦਾਰ, ਨਾਇਬ ਤਹਿਸੀਲਦਾਰ ਸਾਰੇ ਅਧਿਕਾਰੀਆਂ ਨੂੰ ਕਿਹਾ ਸੀ ਕਿ ਆਮ ਲੋਕਾਂ ਤੋਂ ਸਗੋਂ ਚੁਣੇ ਹੋਏ ਨੁਮਾਇੰਦਿਆਂ ਤੋਂ ਵੀ ਫੀਡਬੈਕ ਲਈ ਜਾਵੇਗੀ। ਹੁਣ ਇਸੇ ਫੀਡਬੈਕ ਦੇ ਆਧਾਰ ਤੇ ਮੁਕਤਸਰ ਦੇ ਜਿਹੜੇ ਡਿਪਟੀ ਕਮਿਸ਼ਨਰ rajesh tripathi, ਉਹਨਾਂ ਨੂੰ ਮੁਅੱਤਲ ਕਰ ਦਿੱਤਾ ਤੇ ਨਾਲ ਦੀ ਨਾਲ ਉਹਨਾਂ ਦੇ ਖਿਲਾਫ ਪੰਜਾਬ ਵਿਜੀਲੈਂਸ ਬਿਊਰੋ ਨੂੰ ਵੀ ਜਾਂਚ ਸੌਂਪ ਦਿੱਤੀ ਆ ਕਿ ਇਹਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇ। ਉਹਨਾਂ ਕਿਹਾ ਕਿ ਜਨਤਕ ਸੇਵਾਵਾਂ ਪ੍ਰਦਾਨ ਕਰਨ ਵਿੱਚ ਪੂਰੀ ਪਾਰਦਰਸ਼ਤਾ, ਜਵਾਬਦੇਹੀ ਤੇ ਇਮਾਨਦਾਰੀ ਨੂੰ ਯਕੀਨੀ ਬਣਾਉਣ ਲਈ ਪੰਜਾਬ ਸਰਕਾਰ ਦੀ ਅਟੁੱਟ ਵਚਨ ਵਚਨਬੱਧਤਾ ਨੂੰ ਦਰਸਾਉਂਦਾ। ਹੁਣ ਤੁਸੀਂ ਡਿਪਟੀ ਕਮਿਸ਼ਨਰ ਦੇ ਖਿਲਾਫ ਸ਼ਿਕਾਇਤ ਆਈ ਹੋਊਗੀ ਪੈਸ ਭ੍ਰਿਸ਼ਟਾਚਾਰ ਦੀ, ਤੁਸੀਂ ਉਹਨੂੰ ਸਸਪੈਂਡ ਕਰ ਦਿੱਤਾ ਗਾ ਔਰ ਵਿਜੀਲੈਂਸ ਨੂੰ ਜਾਂਚ ਸੌਂਪ ਦਿੱਤੀ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਮਾਈਨਿੰਗ ਹੋ ਰਹੀ ਆ, ਮੋਹਾਲੀ ਦੇ ਵਿੱਚ, ਰੋਪੜ ਦੇ ਵਿੱਚ, ਪਠਾਨਕੋਟ ਦੇ ਵਿੱਚ, ਗੁਰਦਾਸਪੁਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਜਿਹੜੇ ਬਾਰਡਰ ਤੇ ਮਾਈਨਿੰਗ ਹੋ ਰਹੀ ਆ, ਕੀ ਉਹ ਬੇਈਮਾਨ ਨਹੀਂ ਹੈ ਜ਼ਿਲ੍ਹਾ ਪ੍ਰਸ਼ਾਸਨ? ਕੀ ਉਹਨਾਂ ਨੂੰ ਨਹੀਂ ਮੁਅੱਤਲ ਕਰਨਾ ਚਾਹੀਦਾ?
ਜਿੱਥੇ ਕਰਪਸ਼ਨ ਦੇ ਕਈ ਤਰੀਕੇ ਨੇ, ਇੱਕ ਬੰਦਾ ਪੈਸੇ ਬਦਲੇ ਕੰਮ ਕਰਾਉਣ ਤੇ ਪੈਸੇ ਲੈ ਰਿਹਾ ਹੈਗਾ, ਪਰ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਜ਼ਿਲ੍ਹੇ ਜਿੱਥੇ ਜ਼ਿਲ੍ਹੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਮਾਈਨਿੰਗ ਹੋ ਰਹੀ ਆ, ਉਹ ਵੀ ਤੇ ਅਫਸਰ ਜ਼ਿੰਮੇਵਾਰੀ ਹੈ, ਚਾਹੇ ਉਹ ਐਸਐਸਪੀ ਚਾਹੇ ਉਹ ਡੀਸੀ, ਉਹਨਾਂ ਨੂੰ ਵੀ ਸਸਪੈਂਡ ਕਰੋ। ਜਿਹੜੇ ਐਮਐਲਏ ਤਿੰਨਾਂ ਸਾਲਾਂ ਦੇ ਵਿੱਚ ਚਾਰ ਚਾਰ ਕਿੱਲਿਆਂ ਦੇ ਵਿੱਚ, ਦੋ ਦੋ ਕਿੱਲਿਆਂ ਦੇ ਵਿੱਚ ਕੋਠੀ ਪਾ ਕੇ, ਉਹਨਾਂ ਦੇ ਖਿਲਾਫ ਕਾਰਵਾਈ ਕਰੋ। ਅੱਜ ਹੀ ਕਿਸੇ ਨੇ ਮੈਨੂੰ ਦੱਸਿਆ ਕਿ ਇੱਕ ਐਮਐਲਏ aam aadmi party ਦਾ ਤਿੰਨਾਂ ਸਾਲਾਂ ਦੇ ਵਿੱਚ ਸਤਾਰਾਂ ਦੇਸ਼ ਘੁੰਮ ਕੇ ਆਇਆ। ਆਪਣੇ ਬੱਚਿਆਂ ਦੇ ਨਾਲ ਜਾਣਾ ਹੋਵੇ ਨਾ, ਚਾਰ ਜਾਣਿਆਂ ਨੇ ਜਾਓ ਤੇ ਇੱਕ ਟੂਰ ਦਾ ਘੱਟੋ ਘੱਟ ਅੱਠ ਨੌ ਲੱਖ ਰੁਪਈਆ ਲੱਗਦਾ, ਤੇ ਸਤਾਰਾਂ ਦੇਸ਼ ਘੁੰਮ ਕੇ ਆਏ ਨੇ ਟਿਕਟਾਂ ਸਮੇਤ। ਹੁਣ ਜੇ ਆਪਾਂ ਸਤਾਰਾਂ ਨੂੰ ਦਸ ਲੱਖ ਰੁਪਈਏ ਦੇ ਨਾਲ ਤੇ ਇੱਕ ਕਰੋੜ ਸੱਤਰ ਲੱਖ ਰੁਪਈਆ ਉਸ ਐਮਐਲਏ ਨੇ ਤਿੰਨਾਂ ਸਾਲਾਂ 'ਚ ਕਿੱਥੋਂ ਲਿਆ? ਕਿਹੜੇ ਬੰਦੇ ਨੇ ਟਿਕਟਾਂ ਦਾ ਪ੍ਰਬੰਧ ਕੀਤਾ, ਕਿਹਨੇ ਟੂਰ ਪ੍ਰਬੰਧ ਕੀਤਾ? ਇਹ ਇਹ ਜਾਣਨ ਦਾ ਹੱਕ ਨਹੀਂ ਸਰਕਾਰ ਨੂੰ ਕਿ ਪਹਿਲਾਂ ਤਾਂ ਉਹਨੇ ਕਦੀ ਸੁਣਿਆ ਨਹੀਂ ਕੰਟਰੀ ਕਿਹੜਾ, ਤੇ ਹੁਣ ਉਹ ਤਿੰਨਾਂ ਸਾਲਾਂ 'ਚ ਸਤਾਰਾਂ ਕੰਟਰੀ ਘੁੰਮ ਆਇਆ। ਪੌਣੇ ਦੋ ਕਰੋੜ ਰੁਪਈਆ ਖਰਚਾ ਹੋਇਆ, ਅੰਦਾਜ਼ਾ ਜ਼ਿਆਦਾ ਹੀ ਹੋ ਸਕਦਾ ਕਿਉਂਕਿ ਫਾਈਵ ਸਟਾਰ ਹੋਟਲ 'ਚ ਰਹੇ ਹੋਣਗੇ ਉਹ, ਜਾਂ ਜਿੰਨੇ ਵੀ ਪ੍ਰਬੰਧ ਕੀਤਾ ਉਹ ਵੀ ਤਾਂ ਕਰਪਸ਼ਨ ਦਾ ਹੀ ਹੈਗਾ ਨਾ। ਪਰ ਚੰਗੀ ਗੱਲ ਹੈ ਮੁੱਖ ਮੰਤਰੀ bhagwant mann ਨੇ ਅਜਿਹੇ ਕਰਪਟ ਅਫਸਰਾਂ ਦੇ ਖਿਲਾਫ ਕਾਰਵਾਈ ਕਰਨ ਦਾ ਹਿੰਮਤ ਜਤਾਈ ਔਰ ਇੱਕ ਆਈਏਐਸ ਅਫਸਰ ਨੂੰ ਸਸਪੈਂਡ ਕਰਨਾ ਇਹ ਆਪਣੇ ਆਪ 'ਚ ਵੱਡੀ ਗੱਲ ਹੁੰਦੀ ਹੈ। ਹਾਲਾਂਕਿ ਇਹਨਾਂ ਨੇ ਤਿੰਨਾਂ ਸਾਲਾਂ ਦੇ ਇਹ ਤੀਜਾ ਆਈਏਐਸ ਆਫੀਸਰ ਜਿਹਨੂੰ ਸਸਪੈਂਡ ਕੀਤਾ। ਇੱਕ ਤੇ ਕੀਤੇ ਸੀ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਤੇ ਡਾਇਰੈਕਟਰ ਗੁਰਪ੍ਰੀਤ ਸਿੰਘ ਖਹਿਰਾ ਔਰ ਸੈਕਟਰੀ ਸੀ ਉਹਨਾਂ ਦੇ, ਉਹਨਾਂ ਨੂੰ ਮੁਅੱਤਲ ਕੀਤਾ ਹੈਗਾ ਡੀ ਕੇ ਤਿਵਾੜੀ। ਹਾਲਾਂਕਿ ਬਾਅਦ 'ਚ ਇਹਨਾਂ ਨੇ ਕਾਰਵਾਈ ਨਹੀਂ ਕੀਤੀ ਕਿਉਂਕਿ ਜਿਹੜਾ ਆਈਏਐਸ ਆਫੀਸਰ ਇਹਦੇ ਕੰਟਰੋਲਿੰਗ ਅਥਾਰਟੀ ਭਾਰਤ ਸਰਕਾਰ ਹੁੰਦੀ ਆ। ਇਹਨਾਂ ਨੂੰ ਤੀਹ ਦਿਨਾਂ ਦੇ ਵਿੱਚ ਵਿੱਚ ਸਰ ਪੰਜਾਬ ਸਰਕਾਰ ਨੇ ਜਿਵੇਂ ਅੱਜ rajesh tripathi ਨੂੰ ਸਸਪੈਂਡ ਕਰਕੇ ਉੱਥੇ ਭੇਜ ਦਿੱਤਾ ਹੈਗਾ, ਸਸਪੈਂਡ ਕਰਤਾ। ਹੁਣ ਵਿਦਇਨ ਇੱਕ ਮਹੀਨਾ ਤੀਹ ਦਿਨਾਂ ਦੇ ਵਿੱਚ ਵਿੱਚ ਪੂਰੀ ਰਿਪੋਰਟ, ਚਾਰਜ ਸ਼ੀਟ ਜੋ ਵੀ ਆ ਉਹ ਭਾਰਤ ਸਰਕਾਰ ਨੂੰ ਭੇਜਣੀ ਪਏਗੀ, ਫਿਰ ਉਹ ਸਸਪੈਂਡ ਪੱਕੇ ਤੌਰ ਤੇ ਹੋਏਗਾ। ਜੇ ਤੀਹਾਂ ਦਿਨਾਂ ਦੇ ਵਿੱਚ ਵਿੱਚ ਨਹੀਂ ਸਰਕਾਰ ਅੱਗੇ ਕਾਰਵਾਈ ਕਰਦੀ ਤੇ ਉਹ ਇਕੱਤੀਵੇਂ ਦਿਨ ਬਾਅਦ ਉਹ ਆਟੋਮੈਟਿਕ ਬਹਾਲ ਹੋ ਜਾਊਗਾ, ਜਿਵੇਂ ਪਹਿਲਾਂ ਡੀ ਕੇ ਤਿਵਾੜੀ ਤੇ ਗੁਰਪ੍ਰੀਤ ਸਿੰਘ ਖਹਿਰਾ ਹੋਣੀ ਬਹਾਲ ਹੋ ਗਏ ਸੀ। ਹੁਣ ਕਿਉਂਕਿ ਸਰਕਾਰ ਤੱਕ ਪਹੁੰਚੀ, ਸਰਕਾਰ ਮਤਲਬ ਮੁੱਖ ਮੰਤਰੀ bhagwant mann ਸਾਹਿਬ ਤੱਕ ਪਹੁੰਚੀ, ਔਰ ਜਿਨ੍ਹਾਂ ਨੇ ਸ਼ਿਕਾਇਤ ਕੀਤੀ, ਜਿਨ੍ਹਾਂ ਨੇ ਅੱਜ ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਆ, ਮੁਕਤਸਰ ਤੋਂ ਜਿਹੜੇ ਐਮਐਲਏ ਨੇ ਜਗਦੀਪ ਸਿੰਘ kaka brar ਨੇ, ਉਹਨਾਂ ਨੇ ਹੋ ਸਕਦਾ ਪ੍ਰੂਫ ਵੀ ਦਿੱਤੇ ਹੋਣ ਔਰ ਪ੍ਰੂਫਾਂ ਦੇ ਆਧਾਰ ਤੇ ਹੀ ਇਹ ਵੱਡੀ ਕਾਰਵਾਈ ਹੋ ਗਈ। ਔਰ ਕਿਉਂਕਿ ਇੱਕ ਆਈਏਐਸ ਆਫੀਸਰ, ਕਿਉਂਕਿ ਇੱਕ ਬੜੀ ਵੱਡੀ ਪੋਸਟ ਆ, ਵੱਡਾ ਅਹੁਦਾ, ਉਹਨੂੰ ਹੋ ਸਕਦਾ ਕਿ ਬਾਕੀ ਆਈਏਐਸ ਆਫੀਸਰ ਵੀ ਨਾਰਾਜ਼। ਹਾਲਾਂਕਿ ਆਈਏਐਸ ਅਫਸਰਾਂ ਦੀ ਅਗਰ ਕੀਤੀ ਜਾਵੇ, ਜੇ ਤੇ ਡਾਇਰੈਕਟ ਆਈਏਐਸ ਆ, ਇਹ ਆਈਏਐਸ ਮੰਨਦੇ ਨੇ। ਜੇ ਕੋਈ ਪ੍ਰਮੋਟੀ ਆਈਏਐਸ ਆ ਪੀਸੀਐਸ ਤੋਂ ਜਾਂ non state silver civil service ਤੋਂ, ਜੇ ਜਿਹੜੇ ਡਾਇਰੈਕਟ ਆਈਏਐਸ ਉਹ ਇਹਨਾਂ ਨੂੰ ਆਈਏਐਸ ਨਹੀਂ ਮੰਨਦੇ। ਜੇ ਕੋਈ ਖਾਸ ਕਰਕੇ ਐਸਸੀ ਐਸਟੀ ਭਾਈਚਾਰੇ ਚੋਂ ਆਉਂਦਾ, ਉਹਨਾਂ ਨੂੰ ਵੀ ਨਹੀਂ ਆਈਏਐਸ ਮੰਨਦੇ ਹੈਗੇ। ਹੁਣ ਇਹ ਇੱਕ ਆਈਏਐਸ ਆਫੀਸਰ ਨੂੰ ਸਸਪੈਂਡ ਕੀਤਾ ਜਿਹੜਾ ਪ੍ਰਮੋਟੀ ਪੀਸੀਐਸ ਅਫਸਰ ਤੋਂ ਆਈਏਐਸ ਬਣਿਆ। ਕਿ ਉਹ ਜਿਹੜੀ ਪੰਜਾਬ ਦੀ ਜਿਹੜੀ ਆਈਏਐਸ ਲੌਬੀ ਆ, ਜਿਵੇਂ ਨੀਲਮਾ ਵੇਰੇ ਇਕੱਠੇ ਹੋਏ ਸੱਤਰ ਆਈਏਐਸ ਆਫੀਸਰ ਹਨਾ, ਉਹਨਾਂ ਨੇ ਘੱਟੋ ਘੱਟ ਡੇਢ ਦੋ ਕਰੋੜ ਰੁਪਈਆ ਇਕੱਠਾ ਵੀ ਕਰ ਲਿਆ ਸੀ ਕਿ ਜੋ ਲੋੜ ਪਈ ਤੇ ਸੁਪਰੀਮ ਕੋਰਟ ਤੱਕ ਕੇਸ ਲੜਾਂਗੇ, ਕਿਉਂਕਿ ਉਹ ਡਾਇਰੈਕਟ ਆਈਏਐਸ ਆਫੀਸਰ ਸੀ। ਸੱਤਰ ਆਈਏਐਸ ਅਫਸਰਾਂ ਨੇ ਮੁੱਖ ਮੰਤਰੀ bhagwant mann ਦਾ ਘਰ ਘੇਰ ਲਿਆ ਸੀ, ਡਿਸਟ੍ਰਿਕਟ ਹੈੱਡਕੁਆਟਰ ਛੱਡ ਆਏ ਸੀ। ਹਾਲਾਂਕਿ ਅਗੇਂਸਟ ਹੈ, ਰੂਲਾਂ ਦੇ ਖਿਲਾਫ ਆ, ਤੁਸੀਂ ਸਟੇਸ਼ਨ ਨਹੀਂ ਛੱਡ ਸਕਦੇ ਕਿ ਵਿਦਆਊਟ ਪਰਮਿਸ਼ਨ। ਪਰ ਠੀਕ ਹੈ, ਉਸ ਸਮੇਂ ਸਰਕਾਰ ਨੂੰ ਝੁਕਣਾ ਪੈ ਗਿਆ। ਹਾਲਾਂਕਿ ਉਹ ਬਾਅਦ ਚ ਕੈ ਜਿਹੜਾ ਕੇਸ ਆ ਉਹ ਕੁਐਸ਼ ਹੋ ਗਿਆ, ਹਾਈ ਕੋਰਟ ਨੇ ਕੇਸ ਹੀ ਰੱਦ ਕਰ ਦਿੱਤਾ ਹੈਗਾ। ਪਰ ਜਿਸ ਸਥਿਤੀ ਹੁਣ ਕੀ rajesh tripathi ਦੇ ਮਸਲੇ ਦੇ ਵਿੱਚ ਪੰਜਾਬ ਦੇ ਆਈਏਐਸ ਆਫੀਸਰ ਇਕੱਠੇ ਹੋਣਗੇ, ਕੀ ਉਹਦੇ ਨਾਲ ਧੱਕਾ ਹੋਇਆ ਕਿ ਵਾਕਈ ਜਿਵੇਂ ਖਬਰਾਂ ਆ ਰਹੀਆਂ ਕਈ ਤਰ੍ਹਾਂ ਦੇ ਸਵਾਲ ਖੜੇ ਔਰ ਐਮਐਲਏ ਦੇ ਫੀਡ। ਹੁਣ ਸਵਾਲ ਹੈ ਕਿ ਜਿਹੜੇ ਐਮਐਲਏ ਨੇ ਜਾਂ ਆਮ ਜਿਹੜੇ ਲੋਕ ਨੇ, ਉਹ ਹਰ ਅਫਸਰ ਤੋਂ ਖਫਾ ਹੁੰਦੇ ਨੇ। ਉਹ ਪੁਲਿਸ ਐਸਐਸਪੀ ਤੋਂ ਵੀ ਖਫਾ ਹੁੰਦੇ, ਡੀਐਸਪੀ ਤੋਂ ਵੀ ਖਫਾ ਹੁੰਦੇ ਨੇ, ਬੀਡੀਪੀ ਤੋਂ ਖਫਾ ਹੁੰਦੇ, ਤੇ ਲੋਕੀ ਸ਼ਿਕਾਇਤ ਕਰਦੇ ਨੇ ਇਹ ਬੰਦਾ ਪੈਸੇ ਲੈਂਦਾ ਹੈਗਾ। ਹੁਣ ਜੇ ਐਮਐਲਏ, ਕਿਉਂਕਿ ਜਿਹੜੇ ਆਈਏਐਸ ਆਫੀਸਰ ਆਈਪੀਐਸ ਆਫੀਸਰ ਹੁੰਦੇ ਨੇ, ਇਹ ਜ਼ਿਆਦਾ ਐਮਐਲਏਜ਼ ਨੂੰ ਟਰੀਟ ਨਹੀਂ ਕਰਦੇ ਨੇ, ਪਰਵਾਹ ਨਹੀਂ ਕਰਦੇ ਹੈਗੇ ਨੇ। ਕਿਤੇ ਇਹ ਨਾ ਹੋਵੇ ਕਿ ਕੋਈ ਐਮਐਲਏ ਨੇ ਉਹਦੀ ਡੀਸੀ ਸੁਣਦਾ ਨਹੀਂ ਹੈਗਾ ਜਾਂ ਉਹਦੀ ਐਸਐਸਪੀ ਸੁਣਦਾ ਨਹੀਂ। ਇੱਕ ਐਮਐਲਏ ਚਿੱਠੀ ਕੱਢੇ ਮੁੱਖ ਮੰਤਰੀ bhagwant mann ਸਾਹਿਬ ਨੂੰ ਕਿ ਇਹਦੇ ਖਿਲਾਫ ਜੀ ਭ੍ਰਿਸ਼ਟਾਚਾਰ ਦੀਆਂ ਕੰਪਲੇਂਟਾਂ ਬਹੁਤ ਆ ਰਹੀਆਂ, ਮੈਨੂੰ ਲੋਕੀ ਆ ਕੇ ਦੱਸਦੇ ਹੈਗੇ ਨੇ, ਚਲੋ ਸਸਪੈਂਡ ਕਰ ਦਿਓ। ਕਿਤੇ ਇਹ ਨਾ ਹੋਵੇ ਕਿ ਆਪਣੀ ਨਿੱਜੀ ਕਿੜ ਕੱਢਣ ਵਾਸਤੇ ਤੁਸੀਂ ਪੰਜ ਸੱਤ ਹੋਰ ਆਈ ਆਈਏਐਸ ਆਫੀਸਰ ਨੂੰ ਭੜਕਾ ਦਿਓ ਤੇ ਤੁਹਾਡਾ ਜਿਹੜਾ ਪੰਜਾਬ 'ਚ ਬਾਅਦ 'ਚ ਜਿਹੜਾ ਵਿਕਾਸ ਦੇ ਕੰਮ ਹੀ ਠੱਪ ਹੋ ਜਾਣਗੇ। ਕਿਉਂਕਿ ਇੱਕ ਹੋ ਸਕਦਾ, ਦੋ ਹੋ ਸਕਦਾ, ਸਾਰੇ ਨਹੀਂ ਹੋ ਸਕਦੇ। ਹਾਂ, ਜਿਹੜੇ ਫਿਰ ਮਾਈਨਿੰਗ ਆ ਤੇ ਮਾਈਨਿੰਗ ਜਿੱਥੇ ਜਿੱਥੇ ਹੋ ਰਹੀ ਹੈ ਫਿਰ ਉਹ ਵੀ ਅਫਸਰ ਸਸਪੈਂਡ ਹੋਣੇ ਚਾਹੀਦੇ, ਪਰ ਉੱਥੇ ਸਰਕਾਰ ਨਹੀਂ ਕਰੂਗੀ। ਕਿਉਂ ਨਹੀਂ ਕਰੂਗੀ? ਕਿਉਂਕਿ ਉੱਥੇ aam aadmi party ਦੇ ਕਈ ਲੀਡਰਾਂ ਤੇ ਦੋਸ਼ ਲੱਗਦੇ ਨੇ ਕਿ ਉਹਨਾਂ ਦਾ ਹੱਥ ਹੈਗਾ। ਪਰ ਜਿਸ ਸਥਿਤੀ ਮੁੱਖ ਮੰਤਰੀ ਦਾ ਵੱਡਾ ਸਟੈਪ ਆ ਪੰਜਾਬ ਸਰਕਾਰ ਦਾ ਭਗਵੰਤ ਮਾਨ ਉਹਨਾਂ ਦਾ ਕਿ ਇੱਕ ਭ੍ਰਿਸ਼ਟਾਚਾਰ ਦੇ ਮਸਲੇ ਦੇ ਵਿੱਚ ਇੱਕ ਆਈਏਐਸ ਅਫਸਰ ਨੂੰ ਸਸਪੈਂਡ ਕਰਨਾ ਹੈਗਾ, ਉਹ ਵਾਕਈ ਵੱਡੀ ਗੱਲ ਹੈਗੀ ਆ। ਨਹੀਂ ਤੇ ਆਈਏਐਸ ਅਫਸਰ ਹੀ ਅਸਲੀ ਰਾਜੇ ਹੁੰਦੇ ਨੇ, ਸਰਕਾਰ ਹੀ ਇਹ ਚਲਾਉਂਦੇ ਹੈਗੇ ਨੇ। ਅਬ ਮੈਂ ਪਹਿਲਾਂ ਵੀ ਬੜੀ ਵਾਰ ਐਗਜ਼ਾਮਪਲ ਦਿੱਤੀ, ਉਹ ਲਾਲ ਸਿੰਘ ਜੋ ਕਾਂਗਰਸ ਪਾਰਟੀ ਦੇ ਵੱਡੇ ਵੱਡੇ ਲੀਡਰ ਨੇ, ਉਹ ਕਹਿੰਦੇ ਹੁੰਦੇ ਕਿ ਇਹ ਜਿਹੜੀ ਲੌਬੀ ਆ ਅਫਸਰ ਲੌਬੀ, ਜਾਂ ਤੇ ਇਹਨਾਂ ਨੂੰ ਆਪਣੇ ਮੋਢਿਆਂ ਤੇ ਚੱਕ ਲਓ ਤੇ ਜਾਂ ਇਹਨਾਂ ਦੇ ਗਧੀੜੇ ਚੜ੍ਹ ਜਾਓ। ਇਹ ਤੇ ਇਦਾਂ ਦੀ, ਔਰ ਖਾਸ ਕਰਕੇ ਪੰਜਾਬ ਦੀ ਜਿਹੜੀ ਬਿਊਰੋਕ੍ਰੇਸੀ ਆ ਇਹ ਤੇ ਹਮੇਸ਼ਾ ਹੀ ਬੇਲਗਾਮ ਰਹੀ ਹੈਗੀ ਆ। ਪਰ ਭ੍ਰਿਸ਼ਟਾਚਾਰ ਦੇ ਮਸਲੇ ਦੇ ਵਿੱਚ ਅਗਰ ਮੁੱਖ ਮੰਤਰੀ bhagwant mann ਨੇ ਵੱਡਾ ਸਟੈਪ ਲਿਆ ਤੇ ਇਹਦਾ ਜਿਹੜਾ ਲੌਜੀਕਲ ਐਂਡ ਹੋਣਾ ਚਾਹੀਦਾ, ਇਹਦੀ ਆਡੀਓ ਵੀਡੀਓ ਕੋਰਟ 'ਚ ਪੇਸ਼ ਕਰਨੀ ਚਾਹੀਦੀ ਹੈਗੀ ਆ, ਇਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ ਹੈਗਾ। ਕਿਉਂਕਿ ਜੇ ਤੁਸੀਂ ਕਾਂ, ਇਹ ਮੋਟਾ ਕਾਂ ਵਾ, ਇੱਕ ਆਈਏਐਸ ਅਫਸਰ ਇੱਕ ਡੀਸੀ, ਇੱਕ ਹੁੰਦਾ ਨਾ ਕਿ ਆਪਾਂ ਕਹਿੰਦੇ ਨੇ ਕਿ ਕਾਂ ਮਾਰ ਕੇ ਟੰਗ ਦੋ, ਇਹ ਤੇ ਵੱਡਾ ਕਾਂ ਆ, ਤੇ ਜੇ ਵੱਡਾ ਕਾਂ ਮਾਰ ਕੇ ਤੁਸੀਂ ਟੰਗ ਦਿਓ ਤੇ ਲਾਜ਼ਮੀ ਤੌਰ ਤੇ ਬਾਕੀ ਵੀ ਸਿੱਧੇ ਹੋ ਜਾਣਗੇ। ਪਰ ਉਹ ਵੀ ਸਸਪੈਂਡ ਕਰਨੇ ਚਾਹੀਦੇ ਨੇ ਜਿਨ੍ਹਾਂ ਦੇ ਏਰੀਆ ਦੇ ਵਿੱਚ ਜਿਹੜੀ ਆ ਸ਼ਰੇਆਮ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ, ਕਿਉਂਕਿ ਉਹ ਵੀ ਕਿਤੇ ਨਾ ਕਿਤੇ ਭ੍ਰਿਸ਼ਟਾਚਾਰ ਦੀ ਸ਼ਮੂਲੀਅਤ ਉਹਨਾਂ ਦੀ ਵੀ ਹੈ ਮਾੜੀ ਮੋਟੀ।
ਜੀ ਜੀ। ਇੱਕ ਨਾਲ ਸਰਕਾਰ ਦਾ ਹੋਰ ਫੈਸਲਾ ਨਾਲ ਆਇਆ, ਉਸ ਦੇ ਕਾਰਨ ਕੁਝ ਹੋਰ ਹੋ ਸਕਦੇ ਨੇ, ਉਹ ਹੈ ਵਿਜੀਲੈਂਸ ਦੇ ਚੀਫ ਦਾ ਤਬਾਦਲਾ। ਵਿਜੀਲੈਂਸ ਦੇ ਚੀਫ ਪਹਿਲਾਂ ਜਿਹੜੇ ਲਾਏ ਗਏ ਸਨ, ਉਹਨਾਂ ਨੂੰ ਲੰਮਾ ਸਮਾਂ ਹੋ ਗਿਆ ਜਦੋਂ ਦੀ ਸਰਕਾਰ ਬਣੀ ਹੈ, ਮੁੱਖ ਤੌਰ ਦੇ ਉੱਤੇ ਉਹਨਾਂ ਨੇ ਭੂਮਿਕਾ ਨਿਭਾਈ ਹੈ। ਉਹ ਭੂਮਿਕਾ ਚੰਗੀ ਨਿਭਾਈ ਹੁਣ ਤੱਕ, ਮਾੜੀ ਨਿਭਾਈ, ਅੱਧ ਵਿਚਾਲੇ ਨਿਭਾਈ, ਇਹਦੇ ਲੇਖਾ ਜੋਖਾ ਤੇ ਮੁੱਖ ਮੰਤਰੀ ਨੇ ਕੀਤਾ ਹੋਣਾ। ਉਹਨਾਂ ਦਾ ਜਿਹੜਾ ਤਬਾਦਲਾ ਹੋਇਆ, ਉਹਦੇ ਪਿੱਛੇ ਕਾਰਨ ਕੀ ਹੋ ਸਕਦਾ ਹੈ? ਔਰ ਉਹ ਤਬਾਦਲਾ ਕੀ ਅਚਨਚੇਤ ਸੀ ਜਾਂ ਫਿਰ ਪਹਿਲਾਂ ਤੋਂ ਹੀ ਮੁੱਖ ਮੰਤਰੀ ਨੇ ਸੋਚ ਰੱਖਿਆ ਕਿ ਹੁਣ ਕਿੱਥੇ ਕਿੱਥੇ ਚੇਂਜ ਕਰਨ ਦੀ ਲੋੜ ਹੈ?
ਹਾਲਾਂਕਿ ਅਗਰ ਗੱਲ ਕੀਤੀ ਜਾਵੇ, ਜਿਹੜੇ ਇਸ ਟਾਈਮ ਪੰਜਾਬ ਵਿਜੀਲੈਂਸ ਬਿਊਰੋ ਦੇ ਚੀਫ ਸਨ ਵਰਿੰਦਰ ਸ਼ਰਮਾ ਨੇ, ਕਿਸੇ ਵੇਲੇ ਤੇ ਇਹ ਵੀ ਲੱਗਦਾ ਸੀ ਕਿ